ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਤੇ ਆਪਣੀ ਨਵੀਂ ਵੀਡੀਓ ਦੇ ਵਿੱਚ ਸਾਰੇ ਵੀਰਾਂ ਦਾ ਸਵਾਗਤ ਹੈ। ਵੀਰ ਜੀ, ਆਪਾਂ ਕੰਬਾਈਨ ਦੇ ਫੀਡਰ ਦਾ ਜਿਹੜਾ ਦੰਦ ਲਾ ਕੇ ਪਾਈਪ ਲਾ ਕੇ ਤਿਆਰ ਕਰ ਰਹੇ ਸੀ, ਉਹਦੇ ਬਾਰੇ ਆਪਾਂ ਵੀਡੀਓ ਪਾਈ ਸੀ ਤੇ ਵੀਰਾਂ ਤੋਂ ਸੁਝਾਅ ਮੰਗੇ ਸੀ। ਵੀਰਾਂ ਨੇ ਬਹੁਤ ਵਧੀਆ ਸੁਝਾਅ ਦਿੱਤੇ ਆ। ਉਹਦੇ ਵਿੱਚੋਂ ਕੁਝ ਕੁ ਪਰਸੈਂਟ ਨੇ ਕਿਹਾ ਵੀ ਇਹ ਪਾਈਪ ਵਾਲਾ ਨਹੀਂ ਸਿਸਟਮ ਕਾਮਯਾਬ, ਦੰਦ ਵਾਲੇ ਕਾਮਯਾਬ ਆ। ਬਾਕੀ ਜ਼ਿਆਦਾਤਰ ਕਮੈਂਟ ਇਹੀ ਆਏ ਵੀ ਉਹ ਕਾਮਯਾਬ ਆ ਪਾਈਪ ਵਾਲਾ। ਉਹ ਪਾਈਪ ਆਪਾਂ ਬਣਾ ਲਏ ਸੀ ਕੱਲ੍ਹ। ਕੱਲ੍ਹ ਇੱਕ ਵੀਡੀਓ ਵੀ ਬਣਾਈ ਸੀ ਉਹਨੂੰ ਬਣਾਉਂਦਿਆਂ ਦੀ ਫੁੱਲ, ਤੇ ਉਹ ਵੀਡੀਓ ਆਪਣੀ ਅਪਲੋਡ ਨਹੀਂ ਹੋਈ, ਪਤਾ ਨਹੀਂ ਕੀ ਚੱਕਰ ਬਣ ਗਿਆ, ਕੋਈ ਚੱਕਰ ਬਣ ਗਿਆ ਵੀ ਉਹ ਅਪਲੋਡ ਹੋ ਕੇ ਡਿਲੀਟ ਹੋ ਗਈ ਜਾਂ ਅਪਲੋਡ ਹੁੰਦਿਆਂ ਡਿਲੀਟ ਹੋ ਗਈ, ਉਹਦੀ ਫਾਈਲ ਵੀ ਮੇਰੇ ਕੋਲੋਂ ਨਿਕਲ ਗਈ। ਆਹ ਲਓ ਜੀ, ਬਣਿਆ ਪਿਆ ਸਿਸਟਮ। ਬਸ ਇਹਦੇ ਹੁਣ ਅਗਲੇ ਪਾਸੇ ਪੱਤੀ ਲਾਉਣੀ ਆ ਤੇ ਕਰ ਦਾਂਗੇ ਇਹਨੂੰ ਕਾਮਯਾਬ। ਆਹ ਆਪਾਂ ਸਾਈਡਾਂ ਦੇ ਟੋਟੇ ਵੱਢ ਕੇ ਫਿਕਸ ਕਰ ਦੇਣੇ ਆ। ਤੇ ਆਹ ਕਮੈਨ ਆਪਣੀ, ਉਹ ਕਮੈਨ ਆਪਣੀ ਕੰਪਲੀਟ ਸੀਗੀ, ਇਕੱਲਾ ਬਸ ਉਹਦਾ ਫੀਡਰ ਹੀ ਲਾਇਆ। ਫੀਡਰ ਵੀ ਉਹਦਾ ਮਤਲਬ ਕਿ ਆਪਾਂ ਜੇ ਤਾਂ ਮੂੰਗੀ 'ਤੇ ਜਾਣਾ ਸੀ ਫਿਰ ਆਪਾਂ ਇਹ ਦੰਦ ਹੀ ਚਲਾ ਲੈਣਾ ਸੀ, ਤੇ ਫਿਰ ਆਪਾਂ ਇਹ ਸਲਾਹ ਬਣਾਈ ਵੀ ਹੁਣ ਆਪਾਂ ਮੂੰਗੀ 'ਤੇ ਜਾਣਾ ਨਹੀਂ, ਨਾ ਸੋਇਆਬੀਨ 'ਤੇ, ਹੁਣ ਆਪਾਂ ਝੋਨੇ 'ਤੇ ਚਲਾਉਣੀ। ਝੋਨੇ ਦਾ ਤੁਹਾਨੂੰ ਪਤਾ ਜੀ ਮਾਲ ਜ਼ਿਆਦਾ ਲਿਪਟਦਾ, ਮਤਲਬ ਕਿ ਜ਼ਿਆਦਾ ਵਲਦੀ ਆ ਇਹ ਸ਼ਾਫਟ। ਤੇ ਫਿਰ ਉਹਦੇ ਲਈ ਪਹਿਲਾਂ ਦੰਦ ਬਹੁਤ ਵਧੀਆ ਕਾਮਯਾਬ ਸੀ, ਦੰਦ ਪੂਰਾ ਕਾਮਯਾਬ ਸੀ ਬਾਈ, ਐਵੇਂ ਕਹਿਣ ਨੂੰ ਕਹਿਣਾ ਗੱਲ। ਇਹ ਨਾ ਥੋੜ੍ਹਾ ਜਿਹਾ ਘਸ ਗਿਆ, ਘਸਣ ਕਰਕੇ ਹੁਣ ਪਿੱਛੇ ਝਰੀ ਇਹਦੇ ਮਾਰੀ ਸੀ, ਗਾਂਹ ਨੂੰ ਕਰਕੇ ਤੇ ਇਹਨੂੰ ਕੱਸਿਆ ਸੀ। ਇਹਦਾ ਟੈਂਪਰੇਰੀ ਲਾਇਆ, ਬਾਕੀ ਨਟ ਇਹਦੇ ਖੋਲ੍ਹੇ ਹੋਏ ਆ। ਤੇ ਜਦੋਂ ਇਹ ਜ਼ਿਆਦਾ ਮਤਲਬ ਕਿ ਗਾਂਹ ਕਰਕੇ ਕੱਸਿਆ ਸੀ, ਮਤਲਬ ਕਰਕੇ ਇਹਨੂੰ ਕੀਤਾ ਸੀ, ਤਾਂ ਇਹ ਘਸਣ ਕਰਕੇ ਨਾ ਦੰਦ ਦੀ ਪੂਰੀ ਗ੍ਰਿਪ ਜਿਹੀ ਨਹੀਂ ਬਣਦੀ ਸੀ। ਤੇ ਹੁਣ ਜਾਂ ਤਾਂ ਫਿਰ ਦੰਦ ਲਾਉਣਾ ਪੈਣਾ ਸੀ ਨਵਾਂ, ਤੇ ਜਾਂ ਫਿਰ ਆਪਾਂ ਸਿਸਟਮ ਪੈਪ ਵਾਲਾ, ਆਪਾਂ ਹੁਣ ਇੱਕ ਕਮੈਨ ਦੇ ਪੈਪ ਵਾਲਾ ਲਾਵਾਂਗੇ ਤੇ ਦੂਜੀਆਂ ਦੋਵਾਂ ਦੇ ਆਪਾਂ ਦੰਦ ਵੱਢ ਕੇ ਹੀ ਸੈੱਟ ਕਰ ਦਿਆਂਗੇ, ਯਾਨੀ ਕਿ ਨਵਾਂ ਪੱਤਰਾ ਨਹੀਂ ਲਾਉਂਦੇ, ਆਪਾਂ ਵੱਢ ਕੇ ਸੈੱਟ ਕਰ ਦਿਆਂਗੇ। ਉਹ ਵੀ ਤੁਹਾਨੂੰ ਮੈਂ ਦੱਸੂੰਗਾ ਵੀ ਆਪਾਂ ਕਿਹੜੇ ਤਰੀਕੇ ਨਾਲ ਉਹ ਦੰਦ ਸੈੱਟ ਕਰਾਂਗੇ, ਉਹਦੀ ਵੀਡੀਓ ਵੀ ਆਪਾਂ ਪਾਵਾਂਗੇ। ਤੇ ਬਾਕੀ ਆਹ ਕਮੈਨ ਦੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਆਪਾਂ। ਇੱਕ ਚੀਜ਼ ਦਾ ਆਪਾਂ ਹੋਰ ਬਦਲਾਅ ਕੀਤਾ ਸੀ, ਬਹੁਤ ਵਧੀਆ, ਬਹੁਤ ਵੱਡਾ ਬਦਲਾਅ ਕੀਤਾ ਸੀ। ਉਹ ਆਪਣਾ ਕਾਫੀ ਸਾਲ ਹੋ ਗਏ ਸਿਸਟਮ ਆਪਣਾ ਚੱਲਦੇ ਨੂੰ। ਆਪਾਂ ਆਵੇ ਆਪਣੇ ਕੋਲ ਕੋਈ ਵੀ ਕਮੈਨ ਆਉਂਦੀ ਆ, ਆਪਾਂ ਉਹਦੀ 2 ਤੋਂ ਲੈ ਕੇ 2.5 ਇੰਚੀ ਤੱਕ ਉਹਦੀ ਅਗਲੀ ਕਰੈਂਕ ਨੀਵੀਂ ਕਰ ਦਿੰਦੇ ਹਾਂ। ਆਪਾਂ ਕਦੀ ਵੀ ਗਰਾਰਾ ਨਹੀਂ ਬਦਲਿਆ, ਨਾ ਆਪਾਂ ਕਦੀ ਆਰੇ ਲਾਏ ਆ, ਜਿਨ੍ਹਾਂ ਨੂੰ ਕੋਈ ਆਰੇ ਕਹਿ ਜਾਂਦਾ, ਕੋਈ ਕੁੱਕੜ ਕਹਿ ਜਾਂਦਾ, ਕੋਈ ਕੁਛ ਕਹਿ ਜਾਂਦਾ, ਸਟਾਫ ਆਕਰਾਂ ਦੇ ਲੱਗਦੇ ਜਿਹੜੇ, ਉਹ ਆਪਾਂ ਕਦੀ ਨਹੀਂ ਲਾਏ। ਉਹ ਆਪਣਾ ਇਸ ਕਰਕੇ ਨਹੀਂ ਲਾਉਂਦੇ ਆਪਾਂ ਵੀ ਆਪਣੀ ਕਰੈਂਕ ਆਪਾਂ ਅੱਗੋਂ 2 ਇੰਚੀ 2.5 ਇੰਚੀ ਨੀਵੀਂ ਕਰ ਦਿੰਦੇ ਹਰ ਵਾਰੀ। 2.5 ਇੰਚੀ ਕਰੈਂਕ ਨੀਵੀਂ ਨਾਲ ਜਿਹੜਾ ਆਪਣਾ ਸਟਾਫ ਆਕਰਾਂ ਤੋਂ ਜਿਹੜੀਆਂ ਵੀ ਮਸ਼ੀਨਾਂ ਦਾਣੇ ਮਾਰਦੀਆਂ, ਉਹਨਾਂ ਦਾ ਮਸਲਾ ਹੱਲ ਹੋ ਜਾਂਦਾ। ਮੇਰਾ ਵੀਰ, ਮੇਰੇ ਵੀਰੋ, ਮੈਂ ਸਿਰਫ ਆਪਦਾ ਤਜਰਬਾ ਸਾਂਝਾ ਕਰ ਰਿਹਾ ਕਿ ਅਸੀਂ ਕਰੈਂਕ ਨੀਵੀਂ ਕਰਦੇ ਹਾਂ। ਮੈਂ ਇਹ ਤੁਹਾਨੂੰ ਨਹੀਂ ਕਹਿੰਦਾ ਵੀ ਤੁਸੀਂ ਇਹ ਕਰੋ ਜਾਂ ਨਾ ਕਰੋ, ਤੁਸੀਂ ਆਪਦਾ ਸਿਸਟਮ ਦੇਖੋ। ਮੇਰੇ ਤਾਂ ਕਾਮਯਾਬ ਆ, ਐਵੇਂ ਤੁਹਾਨੂੰ ਮੈਂ ਕਹੀ ਜਾਵਾਂ। ਤੁਸੀਂ ਆਪਦਾ ਸਿਸਟਮ ਆਪਦੀ ਗਿਣਤੀ ਮਿੰਤੀ ਦੇ ਹਿਸਾਬ ਨਾਲ ਆਪਦਾ ਕਰਿਓ ਜੇ, ਕਿਉਂਕਿ ਅਸੀਂ ਤਾਂ ਬਹੁਤ ਪਹਿਲਾਂ ਕੀਤੀਆਂ, ਅਸੀਂ ਤਾਂ ਇਹਨਾਂ ਦੀਆਂ ਛੱਤਾਂ ਚੱਕ ਕੇ ਗਾਡਰਮ ਦੀਆਂ ਪੱਤੀਆਂ ਵੀ ਲੰਮੀਆਂ ਕੀਤੀਆਂ ਹੋਈਆਂ। ਸਾਨੂੰ ਯਾਨੀ ਕਿ ਅਸੀਂ ਸਿਸਟਮ ਆਪਦੀ ਮਸ਼ੀਨਰੀ ਦੇ ਹਿਸਾਬ ਨਾਲ ਕੀਤਾ ਹੋਇਆ। ਹੁਣ ਤੁਹਾਡੇ ਕੋਲ ਜੋ ਵੀ ਕਮੈਂਡ ਹੋਵੇ, ਤੁਸੀਂ ਆਪਦੇ ਹਿਸਾਬ ਨਾਲ ਉਹਨੂੰ ਕਰ ਸਕਦੇ ਹੋ, ਠੀਕ ਹੈ ਨਾ। ਇਸ ਕਰਕੇ ਆਪਾਂ ਨਹੀਂ ਕਿਸੇ ਨੂੰ ਕਹਿੰਦੇ ਵੀ ਤੁਸੀਂ ਕਰੋ ਜਾਂ ਨਾ ਕਰੋ, ਕਿਉਂਕਿ ਕਈ ਵੀਰ ਫਿਰ ਕਹਿਣ ਲੱਗ ਪੈਂਦੇ ਆ, ਯਾਰ ਤੁਹਾਨੂੰ ਜ਼ਿਆਦਾ ਜਾਣਕਾਰੀ ਆ, ਅਸੀਂ ਤਾਂ ਇੰਨੇ ਸਾਲਾਂ ਤੋਂ ਕਰਤਾ, ਅਸੀਂ ਤਾਂ ਇੰਨੇ ਸਾਲਾਂ ਤੋਂ ਕਰਤਾ। ਯਾਰ ਵੀਰੇ, ਤੁਸੀਂ ਕੀਤਾ ਹੋਊਗਾ, ਠੀਕ ਆ। ਜਿਹੜੇ ਵੀਰਾਂ ਨੂੰ ਨਹੀਂ ਪਤਾ, ਉਹਨਾਂ ਨੂੰ ਤਾਂ ਵੀਡੀਓ ਦੇਖਣ ਦਿਓ ਤੁਸੀਂ, ਉਹਨਾਂ ਲਈ ਵੀਡੀਓ ਅਸੀਂ ਮੇਨ ਪਾਉਣੇ ਹੁੰਦੇ ਆ। ਤੇ ਬਾਕੀ ਹੈਵਲ ਦੀ ਤੁਹਾਨੂੰ ਵੀ ਜਾਣਕਾਰੀ ਦਿਆਂਗੇ, ਜਿਹੜੇ ਵੀਰਾਂ ਨੂੰ ਹੈਵਲ ਬਾਰੇ ਨਹੀਂ ਪਤਾ ਕਿ ਹੈਵਲ ਧੱਕਾ ਵੀ ਹੈਵਲ ਸ਼ਾਫਟ ਬਲੇਡ ਕਿਉਂ ਤੋੜਦੀ, ਸਟਿੱਪਾਂ ਕਿਉਂ ਤੋੜਦੀ ਹੁੰਦੀ ਆ ਤੇ ਕੀ ਕੀ ਕਾਰਨ ਆ, ਆਪਾਂ ਕਿਵੇਂ। ਆਹ ਵੇਖ ਲਓ, ਆਪਣੇ ਸਿੰਗਲ ਬੈਰਿੰਗ ਹੀ ਚੱਲਦੇ ਆ, 6205 ਦਾ ਸਿੰਗਲ ਬੈਰਿੰਗ ਹੀ ਚੱਲਦਾ ਆਪਣੇ ਇੱਥੇ। ਡਬਲ ਵਾਲਾ ਵੀ ਵਧੀਆ, ਬਹੁਤ ਵਧੀਆ, ਬਹੁਤ ਕਾਮਯਾਬ, ਪਰ ਆਪਣੇ ਸਿੰਗਲ ਹੀ ਚੱਲੀ ਜਾਂਦਾ ਵਧੀਆ। ਆਹ ਬੈਰਿੰਗ ਵੀ ਆਪਣੇ ਸਿੰਗਲ ਚੱਲਦਾ, ਉਹ ਵੀ ਸਿੰਗਲ, ਪਿਛਲਾ ਵੀ ਸਿੰਗਲ। ਵੀਰੇ, ਜਦੋਂ ਚੀਜ਼ ਦੀ ਸੈਟਿੰਗ ਬਹਿ ਗਈ ਨਾ, ਫਿਰ ਭਾਵੇਂ ਜੋ ਚੀਜ਼ ਮਰਜ਼ੀ ਚਲਾਈ ਜਾਓ, ਜਿੰਨਾ ਚਿਰ ਚੀਜ਼ ਦੀ ਸੈਟਿੰਗ ਨਹੀਂ ਹੈਗੀ, ਫਿਰ ਭਾਵੇਂ ਦੋ ਦੇ ਵੀ ਚਾਰ ਬੈਰਿੰਗ ਪਾ ਲਓ, ਨਹੀਂ ਚੱਲਦੇ, ਨਹੀਂ ਚੱਲਦੇ। ਠੀਕ ਆ ਨਾ ਲੱਲੀ ਡਾਊਨ? ਹਾਂ, ਲੱਲੀ ਡਾਊਨ ਲੱਗਾ ਪਿਆ ਪੂਰੇ ਜੋਰਾਂ ਸ਼ੋਰਾਂ ਤੇ ਕੰਮ ਕਰਨ। ਤੇ ਆਪਾਂ ਹੁਣ ਕੱਢ ਲਿਆ ਸਿਸਟਮ, ਹੁਣ ਆਪਾਂ ਉਹ ਕਰਾਂਗੇ ਤਿਆਰ। ਉਹ ਕਿਹੜਾ ਆਇਆ? ਲੱਲੀ ਵੇਖਾਂ ਕੌਣ ਆਇਆ। ਉਹ ਆ ਗਿਆ ਈ।